ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਤੇ ਅੱਜ ਫਿਰ ਤੋਂ ਹਾਜ਼ਰ ਹੋਇਆ ਬਈ ਮੰਡੀਆਂ ਦੇ ਰੇਟ ਲੈ ਕੇ, ਤੇ ਅੱਜ ਦੀ ਸ਼ੁਰੂਆਤ ਕਰਾਂਗੇ ਆਪਾਂ ਮੱਕੀ ਦੇ ਰੇਟਾਂ ਤੋਂ, ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਗਿੱਲੀ ਮੱਕੀ ਦੀ। ਜਿਹੜਾ ਅੱਜ ਗਿੱਲੀ ਮੱਕੀ ਦਾ ਰੇਟ ਰਿਹਾ ਜੀ, ਉਹ ਤੇਰਾਂ ਸੌ ਤੇ ਪੱਚੀ ਰੁਪਈਆਂ ਤੋਂ ਲੈ ਕੇ ਸੋਲਾਂ ਸੌ ਤੇ ਪੰਜ ਰੁਪਈਆਂ ਤੱਕ ਰਿਹਾ ਜੀ। ਜੇ ਆਪਾਂ ਗੱਲ ਕਰੀਏ ਸੁੱਕੀ ਮੱਕੀ ਦੀ, ਸੁੱਕੀ ਮੱਕੀ ਦਾ ਰੇਟ ਰਿਹਾ ਜੀ ਇੱਕੀ ਸੌ ਰੁਪਈਏ ਤੋਂ ਲੈ ਕੇ ਸਾਢੇ ਇੱਕੀ ਸੌ ਤੋਂ ਲੈ ਕੇ ਸਾਢੇ ਬਾਈ ਸੌ ਰੁਪਈਏ ਤੱਕ ਅੱਜ ਸੁੱਕੀ ਮੱਕੀ ਦਾ ਰੇਟ ਰਿਹਾ। ਆਵਕ ਕਮਜ਼ੋਰ ਆ ਬਾਈ, ਹਜੇ ਓਵਰਆਲ ਮਾਰਕੀਟ ਹਜੇ ਉਨੀ ਖੁੱਲ੍ਹੀ ਨਹੀਂ ਗੀ, ਇਸ ਦੇ ਕਰਕੇ ਹਜੇ ਰੇਟ ਘੱਟ ਆ ਰਹੇ ਆ। ਆਪਾਂ ਕੋਸ਼ਿਸ਼ ਕਰਾਂਗੇ ਵੀ ਓਵਰਆਲ ਸਾਰੀਆਂ ਮਾਰਕੀਟਾਂ ਦੇ ਵਿੱਚ ਜਿੰਨੇ ਵੀ ਰੇਟ ਆ ਰਹੇ ਆ, ਉਹ ਤੁਹਾਡੇ ਤੱਕ ਪਹੁੰਚਾਈਏ। ਹੁਣ ਗੱਲ ਕਰਦੇ ਹਾਂ ਆਪਾਂ ਸਰੋਂ ਦੀ। ਸਰੋਂ ਬਈ ਆਪਦੇ ਉਸੇ ਰਾਹ ਦੇ ਉੱਤੇ ਫਿਰ ਪਹੁੰਚ ਚੁੱਕੀ ਹੈ ਤੇ ਸਤਾਹਠ ਸੌ ਰੁਪਈਆ ਅੱਜ ਪਾਰ ਕਰਕੇ ਸਾਢੇ ਸਤਾਹਠ ਸੌ ਰੁਪਈਏ ਅੱਜ ਜੈਪੁਰ ਮੰਡੀ ਦੇ ਵਿੱਚ ਸਰੋਂ ਸੇਲ ਹੋਈ ਹੈ। ਉਸ ਤੋਂ ਬਾਅਦ ਆਉਂਦੀ ਜੀ ਭਰਤਪੁਰ ਮੰਡੀ ਤਰੇਹਠ ਸੌ ਪਝੱਤਰ ਰੁਪਈਏ, ਦਿੱਲੀ ਮੰਡੀ ਪੈਂਹਠ ਸੌ ਰੁਪਈਏ ਰਿਹਾ ਜੀ, ਬਰਵਾਲਾ ਮੰਡੀ ਇਕਾਹਠ ਸੌ ਰੁਪਈਏ ਰਿਹਾ। ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰੀਏ, ਅੰਮ੍ਰਿਤਸਰ ਮੰਡੀ ਤਰੇਹਠ ਸੌ ਤੇ ਸੱਤਰ ਰੁਪਈਏ ਰਹੀ ਹੈ ਜੀ, ਖੰਨਾ ਮੰਡੀ ਤਰੇਹਠ ਸੌ ਰੁਪਈਏ, ਕੋਟਕਪੂਰਾ ਮੰਡੀ ਬਾਹਠ ਸੌ ਤੇ ਅੱਸੀ ਰੁਪਈਏ। ਜੇ ਓਵਰਆਲ ਮਾਰਕੀਟ ਦੀ ਗੱਲ ਕਰੀਏ, ਓਵਰਆਲ ਮਾਰਕੀਟ ਅੱਜ ਛਿਆਹਠ ਸੌ ਰੁਪਈਏ ਪਲੱਸ ਜੀ ਐਸ ਟੀ ਪੰਜਾਬ ਦੀ ਮਾਰਕੀਟ ਅੱਜ ਸਰੋਂ ਦੇ ਵਿੱਚ ਸੇਲ ਹੋਈ ਹੈ। ਉਸ ਤੋਂ ਬਾਅਦ ਆਉਂਦੇ ਆ ਜੀ ਕਣਕ ਦੇ ਰੇਟ। ਕਣਕ ਦੇ ਰੇਟਾਂ ਦੇ ਵਿੱਚ ਅੱਜ ਸੁਧਾਰ ਵੇਖਣ ਨੂੰ ਮਿਲਿਆ ਜੀ। ਦਿੱਲੀ ਮੰਡੀ ਸਤਾਈ ਸੌ ਤੇ ਪੱਚੀ ਰੁਪਈਏ ਜੀ। ਜੇ ਆਪਾਂ ਗੱਲ ਕਰੀਏ ਬੈਸਟ ਕੁਆਲਿਟੀ ਦੀ, ਬੈਸਟ ਕੁਆਲਿਟੀ ਅੱਜ ਸਾਢੇ ਸਤਾਈ ਸੌ ਰੁਪਈਏ ਲੱਗੀ ਹੈ ਜੀ। ਉਸ ਤੋਂ ਬਾਅਦ ਆਉਂਦੀ ਹੈ ਜੀ ਮੱਧ ਪ੍ਰਦੇਸ਼ ਦੀਆਂ ਮੰਡੀਆਂ। ਮੱਧ ਪ੍ਰਦੇਸ਼ ਦੀ ਜਿਹੜੀ ਅੱਜ ਮਾਰਕੀਟ ਹੈ, ਉਹ ਸਾਢੇ ਅਠਾਈ ਸੌ ਰੁਪਈਏ ਤੇ ਕਣਕ ਦੀ ਮਾਰਕੀਟ ਅੱਜ ਸਟੇਬਲ ਕੀਤੀ ਹੈ। ਪੰਜਾਬ ਦੀ ਮਾਰਕੀਟ ਛੱਬੀ ਸੌ ਤੇ ਵੀਹ ਰੁਪਈਆਂ ਤੱਕ ਅੱਜ ਖੜ੍ਹੀ ਹੈ, ਜਿਹਦੇ ਵਿੱਚ ਹੁਣ ਆਪਾਂ ਜੇ ਗੱਲ ਕਰੀਏ ਖੰਨਾ ਮੰਡੀ ਛੱਬੀ ਸੌ ਤੇ ਦਸ ਰੁਪਈਏ, ਲੁਧਿਆਣਾ ਮੰਡੀ ਛੱਬੀ ਸੌ ਵੀਹ ਰੁਪਈਏ ਜੀ, ਅੰਮ੍ਰਿਤਸਰ ਮੰਡੀ ਪੱਚੀ ਸੌ ਅੱਸੀ ਰੁਪਈਏ, ਕੋਟਕਪੂਰਾ ਮੰਡੀ ਪੱਚੀ ਸੌ ਰੁਪਈਏ, ਮੁਕਤਸਰ ਮੰਡੀ ਪੱਚੀ ਸੌ ਤੇ ਵੀਹ ਰੁਪਈਏ ਰਿਹਾ ਜੀ। ਉਸ ਤੋਂ ਬਾਅਦ ਮੁਜ਼ੱਫਰ ਮੰਡੀ ਇੱਥੇ ਲੱਗਿਆ ਪੱਚੀ ਸੌ ਚਾਲੀ ਰੁਪਈਏ, ਆਗਰਾ ਮੰਡੀ ਛੱਬੀ ਸੌ ਤੀਹ ਰੁਪਈਏ।